ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿੱਥੇ ਤੁਸੀਂ ਦੋ ਵਿਅਕਤੀ ਨੀਲੇ ਰੰਗ ਦੇ ਨਿਹੰਗ ਸਿੰਘ ਬਾਣੇ ਦੇ ਵਿੱਚ ਪੁਲਿਸ ਦੀ ਗ੍ਰਿਫਤ ਦੇ ਵਿੱਚ ਖੜੇ ਨੇ, ਤਾਂ ਦੱਸ ਦਈਏ ਕਿ ਇਹਨਾਂ ਦੋ ਵਿਅਕਤੀਆਂ ਨੇ ਅਜਿਹੀ ਕਰਤੂਤ ਕੀਤੀ ਕਿ ਜਦੋਂ ਪਤਾ ਲੱਗਿਆ ਤਾਂ ਫਿਰ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ। ਦੱਸ ਦਈਏ ਕਿ ਸਮਰਾਲਾ ਦੇ ਨਜ਼ਦੀਕੀ ਪਿੰਡ ਮਨੂਪੁਰ ਤੋਂ ਇੱਕ ਟਰੈਕਟਰ ਟਰਾਲੀ ਚੋਰੀ ਹੋਣ ਦੀ ਰਿਪੋਰਟ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਦੇ ਵਿੱਚ ਕਾਰਵਾਈ ਕੀਤੀ। ਤਾਂ ਕਾਰਵਾਈ ਕਰਦੇ ਹੋਏ ਨਿਹੰਗ ਸਿੰਘ ਬਾਣੇ ਦੇ ਵਿੱਚ ਦੋ ਵਿਅਕਤੀ ਨੂੰ ਟਰੈਕਟਰ ਟਰਾਲੀ ਲਿਜਾਂਦੇ ਹੋਏ ਗ੍ਰਿਫਤਾਰ ਕਰ ਲਿਆ। ਐਸਐਚਓ ਸਮਰਾਲਾ ਪਵਿੱਤਰ ਸਿੰਘ ਨੇ ਦੱਸਿਆ ਕਿ ਬਰਦਾਲਾ ਚੌਂਕੀ ਦੇ ਵਿੱਚ ਜਿਹੜੇ ਕਿ ਉਹਨਾਂ ਨੂੰ ਕੰਪਲੇਂਟ ਲਿਖਾਈ ਗਈ ਸੀ ਕਿ ਉਹਨਾਂ ਦਾ ਟਰੈਕਟਰ ਟਰਾਲੀ ਅ, ਚੋਰੀ ਹੋ ਗਿਆ। ਜਦੋਂ ਉਹ ਆਪਣੀ ਮੋਟਰ ਤੋਂ ਕੰਮ ਕਰਕੇ ਵਾਪਿਸ ਆਏ ਤੇ ਰੋਟੀ ਖਾਣ ਵਾਸਤੇ ਉਹਨਾਂ ਨੇ ਘਰ ਦੇ ਬਾਹਰ ਖੜਾ ਕੀਤਾ, ਉਸ ਤੋਂ ਬਾਅਦ ਜਦ ਜਾ ਕੇ ਦੇਖਿਆ ਤਾਂ ਉੱਥੇ ਜਿਹੜਾ ਕਿ ਟਰੈਕਟਰ ਤੇ ਟਰਾਲੀ ਨਹੀਂ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ।
ਹਾਂਜੀ, ਸਾਨੂੰ ਜੀ ਆਪਣੇ ਇਸ ਹਰਜਿੰਦਰ ਸਿੰਘ ਨੇ ਸਾਡੇ ਚੌਂਕੀ ਇੰਚਾਰਜ ਬਰਦਾਲਾ, ਉਹਨਾਂ ਦੇ ਪਾਸ ਬਿਆਨ ਲਿਖਾਇਆ ਸੀ ਆਪਣੇ ਜੀ ਰੁਪਿੰਦਰ ਸਿੰਘ ਪੁੱਤਰ ਮੁਖਤਿਆਰ ਸਿੰਘ ਵਾਸੀ ਪਿੰਡ ਮਾਨੂਪੁਰ ਨੇ ਮੇਰਾ ਟਰੈਕਟਰ ਟਰਾਲੀ ਕਹਿੰਦਾ ਮੋਟਰ ਤੇ ਖੜਾ ਸੀ, ਮੈਂ ਟਰੈਕਟਰ ਮੋਟਰ ਤੇ ਖੜਾ ਕੇ ਰੋਟੀ ਪਾਣੀ ਖਾਣ ਲਈ ਘਰ ਨੂੰ ਆ ਗਿਆ ਸੀ। ਜਦੋਂ ਰੋਟੀ ਖਾਣ ਪਾਣੀ ਖਾ ਕੇ ਦੁਬਾਰਾ ਮੋਟਰ ਤੇ ਗਿਆ ਤਾਂ ਦੋ ਨਿਹੰਗ ਦੇ ਬਾਣੇ ਵਿੱਚ ਵਿਅਕਤੀ ਉਹਦੇ ਟਰੈਕਟਰ ਨੂੰ ਚੋਰੀ ਕਰਕੇ ਲੈ ਗਏ, ਉਹਦੇ ਦੇ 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 ਖੰਨੇ ਵੱਲ ਨੂੰ ਲੈ ਗਏ। ਜਦ ਨੂੰ ਉਹਨੇ ਪੁਲਿਸ ਨੂੰ ਇਤਲਾਹ ਦਿੱਤੀ, ਬਿਆਨ ਤਹਿਰੀਰ ਕਰਾਇਆ ਤਾਂ ਸਾਡੀ ਪੁਲਿਸ ਪਾਰਟੀ ਨੇ ਜਲਣਪੁਰ ਪੁੱਜ ਕੇ ਇਹਨਾਂ ਨੂੰ ਕਾਬੂ ਕਰ ਲਿਆ, ਜਿਨ੍ਹਾਂ ਦੀ ਇੱਕ ਦੀ ਸ਼ਨਾਖਤ ਹੋਈ ਆ ਬਿਕਰਮ ਸਿੰਘ ਪੁੱਤਰ ਸੰਤੋਖ ਸਿੰਘ ਵਾਸੀ ਪਿੰਡ ਮਾਣਿਆ ਜੀ, ਇਹ ਵੀ ਆਪਣੇ ਨਿਹੰਗ ਦੇ ਬਾਣੇ ਦੇ ਵਿੱਚ ਸੀ। ਦੂਸਰੇ ਦੀ ਸ਼ਨਾਖਤ ਹੋਈ ਹੈ ਜੀ ਗੁਰਪ੍ਰੀਤ ਸਿੰਘ ਪੁੱਤਰ ਕ੍ਰਿਸ਼ਨ ਸਿੰਘ ਵਾਸੀ ਸਮਾਣਾ। ਟਰੈਕਟਰ ਵੀ ਬਰਾਮਦ ਹੋ ਗਿਆ ਜੀ। ਇਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਦਿੱਤਾ।
ਕਿੰਨੀ ਕਿੰਨੀ ਕੁ ਉਮਰ ਦੇ ਨੇ?
ਇਹ ਜਿਹੜਾ ਹੈਗਾ ਜੀ ਗੁਰਪ੍ਰੀਤ ਸਿੰਘ ਓਵਰਆਲ ਚੌਵੀ ਪੱਚੀ ਸਾਲ ਦਾ ਹੋਊਗਾ ਜੀ। ਜਿਹੜਾ ਹੈਗਾ ਆਪਣੇ ਵਿਕਰਮ, ਇਹ ਥੋੜੀ ਉਮਰ ਤੋਂ ਵੱਡਾ, ਇਕਤਾਲੀ ਬਿਆਲੀ ਸਾਲ ਦਾ ਹੋਊਗਾ।
ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਇਹਨਾਂ ਤੇ?
ਪਹਿਲਾਂ ਨਹੀਂ ਮ- ਮਾਮਲਾ ਕੋਈ ਦਰਜ ਇਹਨਾਂ ਦੇ ਖਿਲਾਫ।
ਚੋਰੀ ਦਾ ਟਰੈਕਟਰ ਬਰਾਮਦ ਕੀਤਾ ਗਿਆ?
ਜੀ ਜੀ ਟਰੈਕਟਰ ਜੋ ਬਰਾਮਦ ਕਰ ਚੁੱਕੇ ਹਾਂ ਜੀ ਅਸੀਂ।
ਦੱਸਿਆ ਉਹਨੇ ਚੋਰੀ ਕਰਨ ਦਾ?
ਹਾਂਜੀ ਹਾਂਜੀ ਪੁੱਛਿਆ ਜੀ ਇਹਨਾਂ ਨੂੰ ਅਸੀਂ ਬੜੀ ਤਰੀਕੇ ਨਾਲ, ਤੇ ਕਹਿੰਦੇ ਅਸੀਂ ਦੇਗਾ ਛਕ ਲਿਆ ਸੀ, ਸਾਨੂੰ ਪਤਾ ਨਹੀਂ ਲੱਗਿਆ, ਐਂ ਦੱਸਦੇ ਨੇ। ਬਾਕੀ ਅੱਗੇ ਪੁੱਛਗਿੱਛ ਜਾਰੀ ਆ, ਹੋ ਸਕਦਾ ਅੱਗੇ ਖੁਲਾਸੇ ਹੋ ਜਾਣ ਜੀ ਅੱਗੇ ਪੁੱਛਗਿੱਛ ਤੋਂ।
ਇਹਨਾਂ ਦੇ ਕਕਾਰ ਪੂਰੇ ਆ ਜੀ?
ਨਹੀਂ ਜੀ, ਕਕਾਰ ਪੂਰੇ ਨਹੀਂ। ਇੱਕ ਨੇ ਤਾਂ ਗੁਰਪ੍ਰੀਤ ਨੇ ਤਾਂ ਉਹਦੇ ਵਾਲਾਂ ਦੀ ਕਟਿੰਗ ਕਰੀ ਹੋਈ ਹੈ ਨੇ ਤੇ ਪਰ ਬਾਣਾ ਨਹੀਂ ਗਾਣਾ।
ਖੈਰ ਦੇਖਿਆ ਜਾਵੇ ਤਾਂ ਅਜਿਹੇ ਘਟੀਆ ਲੋਕ ਜੋ ਕਿ ਬਾਣੇ ਨੂੰ ਵੀ ਬਦਨਾਮ ਕਰਨ ਲੱਗੇ ਹੋਏ ਨੇ ਤੇ ਕਰਤੂਤਾਂ ਮਾੜੀਆਂ ਕਰਦੇ ਨੇ, ਜਿਸ ਤੋਂ ਬਾਅਦ ਹੁਣ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।